ਫਰੀਦਕੋਟ ਦੇ ਪਿੰਡ ਬਹਿਬਲ ਕਲਾਂ 'ਚ ਬੇਅਦਬੀ ਇਨਸਾਫ ਮੋਰਚਾ ਚਲਾਉਣ ਵਾਲੇ Sukhraj Singh ਦੇ ਗੋਲੀ ਲੱਗੀ ਹੈ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਸੁਖਰਾਜ ਆਪਣੇ ਲਾਇਸੈਂਸੀ ਰਿਵਾਲਵਰ ਨੂੰ ਸਾਫ਼ ਕਰ ਰਹੇ ਸਨ। ਅਚਾਨਕ ਗੋਲੀ ਚੱਲ ਗਈ। ਬਚਾ ਰਿਹਾ ਕਿ ਗੋਲੀ ਸੁਖਰਾਜ ਦੀ ਬਾਂਹ ਨੂੰ ਟੱਚ ਕਰਕੇ ਨਿਕਲ ਗਈ। ਇਹਨਾਂ ਨੂੰ ਪਹਿਲਾਂ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹਸਪਤਾਲ ਲਿਆਂਦਾ ਗਿਆ ਸੀ। ਬਾਅਦ ਵਿੱਚ ਫਰੀਦਕੋਟ ਦੇ ਇੱਕ ਨਿੱਜੀ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ। Sukhraj Singh ਗੋਲੀਕਾਂਡ 'ਚ ਮਾਰੇ ਗਏ ਕ੍ਰਿਸ਼ਨ ਭਗਵਾਨ ਦੇ ਬੇਟੇ ਨੇ। ਇਹ ਅੱਜ ਵੀ ਗੋਲੀਕਾਂਡ ਮਾਮਲੇ 'ਚ ਇਨਸਾਫ ਲਈ ਲੜ ਰਹੇ ਨੇ।
ਜਿਹੜਾ ਫਾਇਰ ਦਾ ਹੋਇਆ ਮਾਮਲਾ ਕੀ?
ਰਿਵਾਲਵਰ ਰਿਵਾਲਵਰ ਸਾਫ਼ ਕਰਦਾ ਸੀ ਬਾਈ, ਸਾਫ਼ ਕਰਦੇ ਉਹਦੇ ਨਾਲ ਉਹ ਪ੍ਰੈਸ ਹੋ ਗਿਆ ਤੇ ਉਹਦੇ ਕਰਕੇ ਬਾਂਹ 'ਚੋਂ ਜਿਹੜੀ ਕੋਈ ਦਿੱਕਤ ਨਹੀਂ ਆ, ਵੱਡੀ ਗੱਲ ਨਹੀਂ ਆ, ਠੀਕ ਆ ਬਸ।
ਤਬੀਅਤ ਕਿਵੇਂ ਸੀ?
ਉਹ ਠੀਕ ਆ ਬਾਈ, ਵਧੀਆ, ਚੜ੍ਹਦੀ ਕਲਾ।
ਇਹ ਚੱਲੀ ਕਿਵੇਂ ਨੂੰ?
ਉਹ ਸਾਫ਼ ਕਰ ਰਿਹਾ ਸੀ, ਮੈਂ ਦੱਸ ਰਿਹਾ ਤੁਹਾਨੂੰ, ਉਹਦੇ ਕਰਕੇ।
ਇਹ ਲੱਗੀ ਕਿੱਥੇ ਸੀ?
ਬਾਂਹ 'ਚ ਆ ਬਾਈ, ਬਾਂਹ 'ਚ, ਕੂਹਣੀ ਤੋਂ ਥੱਲੇ।
ਬਾਂਹ ਦੇ ਅੰਦਰ ਗਈ ਹੈ ਜਾਂ ਬਾਹਰ ਚੁੱਕੀ ਨਹੀਂ?
ਉਹਨਾਂ ਨੇ ਉੱਪਰਲੇ ਮਾਸ ਦੇ 'ਚ ਹੀ ਆ, ਬਾਹਰੋਂ ਕੋਈ ਵੱਡੀ ਗੱਲ ਨਹੀਂ ਵੀਰੇ।
ਤੇ ਤੁਰੰਤ ਫਿਰ ਤੁਹਾਨੂੰ ਇੱਥੇ ਫਰੀਦਕੋਟ ਲੈ ਕੇ ਆਏ ਸੀ?
ਹਾਂਜੀ ਹਾਂਜੀ, ਫਰੀਦਕੋਟ।